ਹਾਂਜੀ ਡਾਕਟਰ ਸਾਹਿਬ, ਅੱਜ ਇੱਕ ਤੁਹਾਡੇ ਨਾਲ ਮਿਥ ਐਂਡ ਫੈਕਟ ਦੀ ਗੱਲ ਕਰਨੀ ਹੈਗੀ LIVER ਨੂੰ ਹੀ ਲੈ ਕੇ। ਸੋ ਕਰੀਏ ਸ਼ੁਰੂ ਜੀ?
ਜੀ।
ਡਾਕਟਰ ਸਾਹਿਬ, ਪਹਿਲੀ ਗੱਲ, ਮਹਿੰਗੇ ਬ੍ਰਾਂਡ ਦੀ ਦਾਰੂ ਪੀਣ ਨਾਲ LIVER ਖਰਾਬ ਨਹੀਂ ਹੁੰਦਾ, ਇਹ ਮਿਥ ਹੈ ਕਿ ਫੈਕਟ ਹੈ?
ਕੋਸਟਲੀ ਬ੍ਰਾਂਡ ਜਿਹੜਾ ਹੈਗਾ ਉਹ ਪੀ ਲੈਂਦੇ ਆ ਤਾਂ ਉਸ ਦੇ ਨਾਲ ਜਿਹੜੀ ਹੈਗੀ ਹੈ SGOT PT ਨਹੀਂ ਵੱਧਦੇ। ਇਹ ਆਮ ਤੌਰ 'ਤੇ ਲੋਕਾਂ ਦੇ ਅੰਦਰ ਧਾਰਨਾ ਹੈ ਵੀ ਜਿਹੜਾ ਛੋਟਾ ਬ੍ਰਾਂਡ ਹੈ, ਸਸਤਾ ਬ੍ਰਾਂਡ ਹੈ, ਉਹਦੇ ਨਾਲ SGOT PT ਸਿਰਫ ਉਹਦੇ ਨਾਲ ਵੱਧਦੇ ਨੇ। ਇਹ ਬਿਲਕੁਲ ਮਿੱਥ ਹੈ ਜੀ, ਬਿਲਕੁਲ ਇਹ ਮਿੱਥਕ ਹੈ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਅਲਕੋਹਲ ਹੈ ਇਹ LIVER ਨੂੰ ਨੁਕਸਾਨ ਕਰਦਾ ਹੀ ਕਰਦਾ।
SGPT OT ਵੱਧ ਜਾਂਦੇ ਨੇ, ਜਿਹਨੂੰ ਕਹਿ ਦਿੰਦੇ ਆ ਵੀ LIVER fatty ਹੈਗਾ, ਤੇ ਪੰਜਾਬ ਦੇ ਵਿੱਚ ਕਹਿੰਦੇ ਨੇ ਤਾਂ ਉਹੀ ਹੋ ਜਾਂਦਾ ਹੈਗਾ। ਇਹ ਮਿਥ ਹੈ ਕਿ ਫੈਕਟ ਹੈ?
SGOT PT ਜਿਹੜੇ ਹੈ ਇਹ ਵੈਸੇ ਹੀ ਸਾਰਿਆਂ ਦੇ ਵੱਧ ਜਾਂਦੇ ਹੈ। ਇਹ ਵਾਲੀ ਚੀਜ਼ ਜਿਹੜੀ ਹੈਗੀ ਹੈ ਇੱਕ ਧਾਰਨਾ ਹੈਗੀ, ਮੈਂ ਸਹਿਮਤ ਹਾਂ ਤੁਹਾਡੇ ਨਾਲ ਵੀ ਇਹ ਆਪਣੇ ਸਮਾਜ 'ਚ ਇੱਕ ਧਾਰਨਾ ਹੈ ਕਿ ਪੰਜਾਬ ਦੇ ਵਿੱਚ ਤਾਂ ਖਾਸ ਤੌਰ 'ਤੇ ਆਪਣੇ ਗਿਣਿਆ ਜਾਂਦਾ ਵੀ ਉਹ ਪੰਜਾਬੀ ਹੋਈ ਨਹੀਂ ਜਿਹਦੇ SGOT PT ਨਹੀਂ ਵਧੇ। ਇਹ ਗਲਤ ਹੈ, ਬਿਲਕੁਲ ਗਲਤ ਹੈ। ਹਾਂ, ਸਹੀ ਹੈ ਕਿ ਇਹ ਨਾ ਡਰਿੰਕ ਕਰਨ ਵਾਲਿਆਂ ਦੇ ਵੀ ਵੱਧ ਜਾਂਦੇ ਨੇ। ਨਾਨ ਅਲਕੋਹਲਿਕ ਫੈਟੀ LIVER ਡਿਜ਼ੀਜ਼ ਬਹੁਤ ਕਾਮਨ ਹੈ, ਉਹ ਆਪਣੇ ਜਿਹੜੇ ਆਲਸੀ ਲਾਈਫ ਸਟਾਈਲ ਹੈ ਉਹਦੇ ਕਰਕੇ ਹੈ।
ਕਈ ਵਾਰ ਹੁੰਦਾ ਕਿ LIVER fatty ਆ ਗਿਆ ਤੇ ਹਲਕਾ ਜਿਹਾ ਪੀਲੀਆ ਵੀ ਆ ਗਿਆ, ਆਪਾਂ ਥੋੜ੍ਹੇ ਟਾਈਮ ਲਈ ਡਰਿੰਕ ਛੱਡਤੀ, ਹਫਤਾ 10 ਦਿਨ ਦਵਾਈ ਵੀ ਖਾ ਲਈ, ਉਹਦੇ ਨਾਲ LIVER ਠੀਕ ਹੋ ਜਾਂਦਾ। ਇਹ ਮਿਥ ਹੈ ਕਿ ਫੈਕਟ ਹੈ?
ਕੁਛ ਦੇਰ ਦੇ ਲਈ ਦਵਾਈ ਲਿੱਤੀ ਜਾਂ ਪਰਹੇਜ਼ ਕੀਤਾ ਤੇ ਉਸ ਤੋਂ ਬਾਅਦ SGOT PT ਜਿਹੜੇ ਹੈਗੇ ਆ ਉਹ ਠੀਕ ਹੋ ਜਾਂਦੇ ਆ, ਉਸ ਦੇ ਨਾਲ ਹੀ ਠੀਕ ਰਹਿਣਗੇ, ਇਹ ਵੀ ਬਿਲਕੁਲ ਮਿੱਥਕ ਹੈ। ਦਵਾਈ ਜਿਹੜੀ ਹੈਗੀ ਹੈ, ਦਵਾਈ ਦਾ ਰੋਲ ਇੱਕ ਵਾਰੀ ਇਸ ਰੇਜ਼ਡ SGOT PT ਨੂੰ ਠੀਕ ਕਰਨ ਦਾ ਹੈਗਾ, ਫੈਟੀ LIVER ਨੂੰ ਇੱਕ ਵਾਰੀ ਥੋੜ੍ਹਾ ਠੀਕ ਕਰਨ ਦਾ ਹੈਗਾ, ਲੇਕਿਨ ਪੱਕੇ ਤੌਰ 'ਤੇ ਫੈਟੀ LIVER ਤਾਂ ਹੀ ਠੀਕ ਹੋਏਗਾ ਅਗਰ ਆਪਾਂ ਆਪਣੀ ਜੀਵਨ ਸ਼ੈਲੀ, ਲਾਈਫ ਸਟਾਈਲ ਨੂੰ ਠੀਕ ਕਰਾਂਗੇ। ਇਸ ਤੋਂ ਕੀ ਭਾਵ ਹੈ ਕਿ ਆਪਣਾ ਖਾਣਾ ਪੀਣਾ ਟਾਈਮ 'ਤੇ ਖਾਣਾ ਹੈ, ਦਬਾ ਕੇ ਪਾਣੀ ਪੀਣਾ ਹੈ, ਹਰੀਆਂ ਸਬਜ਼ੀਆਂ, ਫਲ ਫਰੂਟ ਜ਼ਿਆਦਾ ਤੋਂ ਜ਼ਿਆਦਾ ਖਾਣੇ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਪੱਤਾ ਨਹੀਂ ਕਰਨਾ, junk food, fast food, refined sugar, cold drinks, pastries, ਇਹ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਇਹ ਅਵੋਇਡ ਕਰਨੀਆਂ ਨੇ। ਅਗਰ ਇਹ ਸਾਰੀਆਂ ਚੀਜ਼ਾਂ ਕਰਦੇ ਹਾਂ ਔਰ ਰੈਗੂਲਰ ਐਕਸਰਸਾਈਜ਼ ਕਰਦੇ ਹਾਂ, ਸਿਰਫ ਉਹਦੇ ਨਾਲ ਹੀ ਆਪਣੀ ਜੀਵਨ ਸ਼ੈਲੀ ਠੀਕ ਕਰੇ ਤੇ ਹੀ ਇਸ ਚੀਜ਼ ਦਾ ਪੱਕਾ ਇਲਾਜ ਹੋ ਸਕਦਾ। ਨਹੀਂ ਤਾਂ ਦਵਾਈ ਲਓਗੇ ਠੀਕ ਹੋ ਜਾਓਗੇ, ਪਰਹੇਜ਼ ਕਰੋਗੇ ਠੀਕ ਰਹੋਗੇ, ਮਹੀਨੇ ਬਾਅਦ ਦੁਬਾਰਾ ਤੋਂ ਸ਼ਰਾਬ ਪੀਣੀ ਸ਼ੁਰੂ ਕਰ ਲਈ, ਮੁੜ ਕੇ ਫਿਰ ਉਵੇਂ ਹੀ ਹੋ ਜਾਏਗਾ।
ਕਈ ਵਾਰੀ ਹੁੰਦਾ ਕਿ ਬਹੁਤ ਵਾਰ ਸੁਣਦੇ ਹਾਂ ਕਿ LIVER ਆਪਣੇ ਆਪ ਨੂੰ ਆਪ ਹੀ ਹੀਲ ਕਰ ਲੈਂਦਾ, ਦਵਾਈ ਦੀ ਜ਼ਰੂਰਤ ਨਹੀਂ ਹੁੰਦੀ। ਇਹ ਮਿਥ ਹੈ ਕਿ ਫੈਕਟ ਹੈ?
ਇਹ ਜਿਹੜਾ LIVER ਹੈ ਇਹ ਆਪਣੇ ਆਪ ਨੂੰ ਸੈਲਫ ਹੀਲ ਕਰ ਲੈਂਦਾ, ਨਹੀਂ ਕਰ ਲੈਂਦਾ? ਬਿਲਕੁਲ LIVER ਦੀ ਇਹ ਕੁਆਲਿਟੀ ਹੈ ਕਿ LIVER ਆਪਣੇ ਆਪ ਨੂੰ ਸੈਲਫ ਹੀਲ ਕਰ ਲੈਂਦਾ, ਬਸ਼ਰਤੇ ਆਪਾਂ LIVER ਦਾ ਇੰਨਾ ਨੁਕਸਾਨ ਨਾ ਪਹੁੰਚਾ ਚੁੱਕੇ ਹੋਈਏ ਕਿ LIVER ਉਹ ਜਿਹੜੀ ਐਬਿਲਿਟੀ ਹੈ ਖੋ ਨਾ ਚੁੱਕਿਆ ਹੋਵੇ। ਗ੍ਰੇਡ 1 ਜਿਹੜਾ ਫੈਟੀ LIVER ਹੈ, ਆਮ ਤੌਰ 'ਤੇ ਮੈਂ ਆਪਣੇ ਪੇਸ਼ੈਂਟਸ ਨੂੰ ਕਹਿੰਦਾ ਵੀ ਇਹ ਰਿਵਰਸੀਬਲ ਹੈ, ਤੁਸੀਂ ਆਪਣਾ ਲਾਈਫ ਸਟਾਈਲ ਠੀਕ ਕਰੋ, ਇਹ ਹੌਲੀ ਹੌਲੀ ਠੀਕ ਹੋ ਜਾਏਗਾ। ਲੇਕਿਨ ਹੁਣ ਜੇ ਪੇਸ਼ੈਂਟ ਨੂੰ ਇੱਕ ਨੂੰ ਸਿਰੋਸਿਸ ਹੋ ਗਿਆ ਜਾਂ LIVER failure ਵੱਲ ਹੀ ਚਲਿਆ ਗਿਆ ਜਾਂ ਕੈਂਸਰ ਹੋ ਗਿਆ, LIVER ਕੈਂਸਰ ਹੋ ਗਿਆ, ਉੱਥੋਂ ਫਿਰ ਉਹਨੇ ਕੀ ਹੀਲ ਕਰਨਾ, ਉਹ ਤਾਂ ਖਰਾਬ ਕਰ ਲਿਆ ਆਪਾਂ ਨੇ। ਸੋ ਮੇਰੇ ਸਾਰੇ ਦਰਸ਼ਕਾਂ ਨੂੰ ਇਹ ਰਿਕੁਐਸਟ ਹੈ, ਸੁਜੈਸ਼ਨ ਹੈ, ਅਪੀਲ ਹੈ ਕਿ ਸਮਾਂ ਰਹਿੰਦੇ ਆਪਾਂ ਇਸ ਚੀਜ਼ ਤੋਂ ਸਜਗ ਹੋ ਜਾਈਏ, ਆਪਣਾ ਲਾਈਫ ਸਟਾਈਲ ਅੱਜ ਤੋਂ ਹੀ ਸੁਧਾਰ ਲਓ ਤਾਂ ਕਿ LIVER ਆਪਣਾ ਆਪਣੇ ਆਪ ਨੂੰ ਹੀਲ ਕਰਨ ਦੀ ਜਿਹੜੀ ਸ਼ਮਤਾ ਹੈ ਉਹਦੀ, ਉਹ ਖਤਮ ਨਾ ਹੋਵੇ।
Thank you doctor ਸਾਹਿਬ, ਤੁਸੀਂ ਇਹ ਜਿਹੜੇ ਮਿੱਥ ਤੇ ਫੈਕਟ ਤੇ ਗੱਲ ਕੀਤੀ LIVER ਦੀ, ਮੈਨੂੰ ਇਸ ਦੀ ਪੂਰੀ ਸਟੱਡੀ ਮਿਲ ਗਈ। ਬਹੁਤ ਬਹੁਤ ਧੰਨਵਾਦ।